ਤਨ ਜਿਵਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂੋਂ ਮੁਰਝਾ ਰਹੇ ਸੀ ਲੈ ਆਇਆ ਕਿਰਦਾਂ ਨੂਰ ਦੀਆ ਫੁੱਲ ਲਾ ਘਰ ਪਹੁੰਚੇ ਪੀਰ ਫਕੀਰਾਂ ਦੇ ਮਿਹਰਤ ਨਾਲ ਪਰਮਨਿਵਾਸ ਗਿਆ ਧਨ ਜਿਗਰਾ ਕਲ ਦੀ ਹਵਾਲੇ ਦਾ ਪੁੱਤ ਚਾਰਮ ਤੋਂ ਵਾਰ ਗਿਆ ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜੱਤਾਂ ਤੇ ਸਭ ਵਰਨਾ